ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਇਤਿਹਾਸਿਕ ਗੁਰਦੁਆਰੇ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਮੇਰਾ ਖਿਆਲ ਹੈ ਉਸ ਦੇ ਬਾਰੇ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਏਗਾ। ਬਹੁਤ ਸਾਰੇ ਸਿੱਖ ਵੀਰ ਐਸੇ ਨੇ ਜਿਨ੍ਹਾਂ ਨੂੰ ਸ਼ਾਇਦ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੇ ਨਾਲ ਰਹਿੰਦੇ ਹੋਏ ਨਾਗ ਦੀ ਕਹਾਣੀ ਨਹੀਂ ਪਤਾ ਹੋਏਗੀ। ਕਾਫੀ ਟਾਈਮ ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ, ਲੇਕਿਨ ਜਿਵੇਂ ਮੈਨੂੰ ਪਤਾ ਲੱਗਿਆ ਤਾਂ ਮੈਂ ਸੋਚਿਆ ਤੁਹਾਡੇ ਨਾਲ ਸਾਂਝੀ ਕੀਤੀ ਜਾਏ। ਆਪ ਸਭ ਨੇ ਗੁਰੂ ਨਾਨਕ ਦੇਵ ਜੀ ਦੀ ਉਹ ਵਾਲੀ ਫੋਟੋ ਤਾਂ ਵੇਖੀ ਹੋਏਗੀ ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਇੱਕ ਦਰਖਤ ਦੇ ਹੇਠਾਂ ਪਏ ਆ ਤੇ ਉਸ ਨੂੰ ਇੱਕ ਸੱਪ ਨੇ ਛਾਂ ਕਰ ਰੱਖੀ ਹੈ ਧੁੱਪ ਤੋਂ ਬਚਾਉਣ ਲਈ। ਤਾਂ ਇਸ ਬਾਰੇ ਦੋ ਜਾਣਕਾਰੀਆਂ ਮਿਲੀਆਂ ਸੀ, ਮੈਂ ਦੋਨੇ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਇੱਕ ਵਿੱਚ ਕਿਹਾ ਗਿਆ ਹੈ ਕਿ ਜੋ ਪਿੰਡ ਦੇ ਮੁਖੀਆ ਸੀ, ਗੁਰੂ ਨਾਨਕ ਦੇਵ ਜੀ ਦੇ ਪਿੰਡ ਦੇ ਮੁਖੀਆ ਸੀ, ਉਹਨਾਂ ਨੇ ਜਦ ਵੇਖਿਆ ਕਿ ਗੁਰੂ ਨਾਨਕ ਦੇਵ ਜੀ ਇੱਕ ਦਰਖਤ ਦੇ ਹੇਠਾਂ ਪਏ ਆ ਤੇ ਇੱਕ ਨਾਗ ਆ ਕੇ ਜਦੋਂ ਧੁੱਪ ਦੀ ਰੋਸ਼ਨੀ ਹੈ ਜੋ ਉਹ ਮੁੜੀ ਦਰਖਤ ਤੋਂ ਪਾਸੇ ਹੋ ਕੇ, ਸੂਰਜ ਪਾਸੇ ਹੋ ਕੇ ਜਦੋਂ ਧੁੱਪ ਗੁਰੂ ਜੀ ਦੇ ਮੂੰਹ ਤੇ ਪੈਣ ਲੱਗੀ ਤਾਂ ਉਹ ਸੱਪ ਨੇ ਆ ਕੇ ਇੱਕ ਫਣ ਖਿਲਾਰ ਕੇ ਉਹਨਾਂ ਨੂੰ ਛਾਂ ਪ੍ਰਦਾਨ ਕੀਤੀ। ਤੇ ਉਸ ਤੋਂ ਬਾਅਦ ਉਹ ਸੱਪ ਗੁਰੂ ਜੀ ਦੇ ਨਾਲ ਰਹਿਣ ਲੱਗਾ। ਤੇ ਉਦਾਸੀਆਂ ਦੌਰਾਨ ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਸਹੁਰੇ ਪਿੰਡ ਬਟਾਲਾ ਸ਼ਹਿਰ ਦੇ ਕੋਲੇ ਪਹੁੰਚੇ ਤਾਂ ਉਸ ਤੋਂ ਪਹਿਲਾਂ ਇੱਕ ਪਿੰਡ ਆਉਂਦਾ ਊਧੋਕੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ 9 ਮਹੀਨੇ ਤੇ 26 ਦਿਨ ਦਾ ਡੇਰਾ ਲਾਇਆ ਸੀ। ਤੇ ਉਸ ਜਗ੍ਹਾ ਤੇ ਵੇਖਿਆ ਕਿ ਗੁਰੂ ਨਾਨਕ ਦੇਵ ਜੀ ਨੇ, ਉਹ ਸੱਪ ਬਹੁਤ ਬੁੱਢਾ ਹੋ ਚੁੱਕਿਆ, ਵ੍ਰਿੱਧ ਹੋ ਚੁੱਕਿਆ, ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਸੱਪ ਨੂੰ ਉੱਥੇ ਹੀ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਨ ਦਾ ਆਦੇਸ਼ ਦਿੱਤਾ ਸੀ। ਇੱਕ ਸਟੋਰੀ ਐਸੀ ਵੀ ਆਉਂਦੀ ਹੈ, ਉਹ ਇਤਿਹਾਸਕਾਰ ਦੱਸਦੇ ਨੇ ਕਿ ਉਹ ਸੱਪ ਗੁਰੂ ਜੀ ਨੂੰ ਉਸ ਜਗ੍ਹਾ ਤੇ ਹੀ ਮਿਲਿਆ ਸੀ, ਯਾਨੀ ਕਿ ਬਟਾਲਾ ਦੇ ਨੇੜੇ ਜਿਹੜਾ ਊਧੋਕੇ ਪਿੰਡ ਹੈ, ਉਸ ਜਗ੍ਹਾ ਤੇ ਹੀ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਸੀ। ਉੱਥੇ ਹੀ ਉਸਨੇ ਗੁਰੂ ਨਾਨਕ ਦੇਵ ਜੀ ਦੇ ਉੱਤੇ ਛਾਂ ਕੀਤੀ ਸੀ ਅਤੇ ਉਸ ਤੋਂ ਬਾਅਦ ਗੁਰੂ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਵਰਦਾਨ ਦਿੱਤਾ ਸੀ ਅਤੇ ਉਹਨਾਂ ਦੀ ਮੁਕਤੀ ਦੀ ਗੱਲ ਕੀਤੀ ਸੀ। ਅਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਇੱਥੇ ਜੋ ਵੀ ਆਏਗਾ ਸ਼ਰਧਾ ਭਾਵਨਾ ਦੇ ਨਾਲ, ਉਹਨਾਂ ਦੀ ਮਨੋਕਾਮਨਾ ਪੂਰੀ ਵੀ ਹੋਏਗੀ। ਤਾਂ ਉਸ ਜਗ੍ਹਾ ਤੇ ਅੱਜ ਸੰਤ ਬਾਬਾ ਚੁਗਤ ਸਿੰਘ ਜੀ ਦੇ ਦੁਆਰਾ ਬਣਾਇਆ ਗਿਆ ਇੱਕ ਗੁਰਦੁਆਰਾ ਸੁਸ਼ੋਭਿਤ ਹੈ, ਜਿਸ ਦਾ ਨਾਮ ਨਾਗੀਆਣਾ ਸਾਹਿਬ ਰੱਖਿਆ ਗਿਆ ਹੈ। ਇਸ ਤਰ੍ਹਾਂ ਨਾਗੀਆਣਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਕੀਤਾ ਗਿਆ ਸੀ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਹੌਸਲਾ ਜ਼ਰੂਰ ਵਧਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।